ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਾਈ ਪਿੰਡ ਭਗਤਾ ਭਾਈ, ਜ਼ਿਲ੍ਹਾ ਨੂੰ ਬਠਿੰਡਾ ਪੈ ਜਾਂਦਾ। ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਕੀ ਹੈ ਬਾਈ ਜੀ ਆਪਣਾ?
ਕੇਵਲ ਸਿੰਘ ਜੀ।
ਠੀਕ ਹੈ ਜੀ। ਤੇ ਵੀਰ ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਹੈ ਜੀ ਆਪਣਾ?
ਸੂਏ ਕੋਲੇ ਘਰ ਹੈ ਜੀ।
ਠੀਕ ਹੈ ਜੀ। ਤੇ ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਤਿੰਨ ਨਗ ਵਿਕਾਊ ਹੈ ਜੀ।
ਤਿੰਨ ਨਗ ਵਿਕਾਊ। ਦੱਸੋ ਜੀ, ਸਾਹਮਣੇ ਖੜੀ ਵੈੜ ਦੀ ਕੀ ਡਿਟੇਲ ਹੈ ਜੀ?
ਇਹਦੀ ਜੀ 30 ਪਲੱਸ ਦੁੱਧ ਦੇਊਗੀ ਇੱਕ ਹੀ ਵਾਰ।
ਠੀਕ ਹੈ ਜੀ।
ਦੂਜਾ ਸੂਆ ਜੀ।
ਦੂਜਾ ਸੂਆ ਸੂਣਾ ਜੀ ਇਸ ਵਾਰੀ?
ਹਾਂਜੀ, ਦੂਜਾ ਸੂਆ ਸੂਣਾ।
ਠੀਕ ਹੋਈ। ਤੇ ਪਹਿਲੇ ਸੂਏ ਸੱਜਰ ਨੇ ਕੀ ਰਿਕਾਰਡ ਹੈ ਜੀ ਦੁੱਧ ਦਾ ਜੀ ਇਹਦਾ?
26 ਕਿਲੋ।
26 ਕਿਲੋ ਦੁੱਧ ਦਿੱਤਾ। ਹੁਣ ਕਿੰਨੇ ਦਿਨਾਂ ਦੀ ਕੱਚੀ ਹੈ ਜੀ ਇਹ?
ਇਹ 3-4 ਦਿਨ ਲੈ ਜੂਗੀ ਜੀ।
ਠੀਕ ਹੋ ਜੀ। ਤੁਸੀਂ ਬਾਈ ਬਾਡੀ ਬਣਤਰ ਦੇਖ ਸਕਦੇ ਹੋ, ਚੰਗੀ ਵੇਲ ਆ ਵੈੜ ਦੀ। ਹਵਾਨਾ ਦੇਖ ਸਕਦੇ ਹੋ, 10 ਦਿਨਾਂ ਦੀ ਕੱਚੀ ਆ, ਹੋਰ ਹਵਾਨਾ ਭਰਨਾ। ਮਾੜੀ ਕੱਢ ਲਓ ਬਾਹਰ ਜੀ, ਤੋਰ ਕੇ ਵਿਖਾ ਦਈਏ। ਚੰਗੀ ਹਾਈਟ ਆ ਵੈੜ ਦੀ ਬਾਈ। ਹਵਾਨਾ ਦੇਖ ਸਕਦੇ ਹੋ ਬਾਈ, ਮੋਟਾ ਥਣ ਆ, ਵਿੱਥੀ ਤੇ ਥਣ ਆ ਬਾਈ। ਬਹੁਤ ਚੰਗਾ ਹਵਾਨਾ ਵੀਰੇ, ਵੈੜ ਬਹੁਤ ਚੰਗੀ ਆ, ਕ੍ਰਾਸ ਬਰੀਡ ਦੀ ਵੈੜ ਆ। ਤੇ ਬਾਈ ਜੀ ਕੀ ਡਿਮਾਂਡ ਕਰਦੇ ਜੀ ਆਪਾਂ ਇਹਦੀ?
ਇਹਦਾ ਜੀ 85,000 ਕਰਦੇ।
ਮੌਕੇ ਤੇ ਮਾਣ ਤਾਣ ਕੀਤਾ ਜਾਊਗਾ?
ਕੀਤਾ ਜਾਊਗਾ ਜੀ।
ਠੀਕ ਹੋ ਜੀ। ਅਗਲੀ ਵੈੜ ਲਈ ਆ ਜੀ, ਕੀ ਡਿਟੇਲ ਆ ਜੀ ਇਹਦੀ?
ਇਹਦਾ ਜੀ ਦੁੱਧ ਹੁਣ ਇਸ ਵਕਤ 15 ਕਿਲੋ ਤਿਆਰ ਹੈ।
15 ਲੀਟਰ ਦੁੱਧ ਤਿਆਰ ਹੈ ਜੀ, ਆਪਾਂ ਜੋਕ ਕੇ ਦੇਵਾਂਗੇ ਜੀ?
ਹਾਂਜੀ।
ਠੀਕ ਹੋ ਜੀ। ਤੇ ਕਿਹੜੇ ਸੂਏ ਜੀ ਇਹ?
ਇਹ ਦੂਜੀ ਹੀ ਹੈ ਜੀ।
ਇਹ ਦੂਜੇ ਹੈ। ਤੇ ਮਗਰ ਕੀ ਹੈ ਜੀ ਇਹਦੇ?
ਬੱਚਾ ਜੀ।
ਮਗਰ ਇਹਦੇ ਬੱਚਾ ਬਾਈ, ਵੇਖ ਸਕਦੇ ਹੋ ਕ੍ਰਾਸ ਬਰੀਡ ਦਾ ਬੱਚਾ। ਮਾੜੀ ਕੱਢ ਲਓ ਬਾਹਰ ਹੀ ਵੀ। ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਇਹਨੂੰ 5 ਦਿਨ ਹੋ ਗਏ ਜੀ ਅੱਜ।
ਠੀਕ ਹੈ ਜੀ, 5 ਦਿਨ ਹੋ ਗਏ ਵੀਰੇ ਵੈੜ ਸੂਈ ਨੂੰ ਇਹਨੂੰ। ਹਵਾਨਾ ਤੁਸੀਂ ਵੇਖ ਸਕਦੇ ਹੋ। 15 ਲੀਟਰ ਦੁੱਧ ਤਿਆਰ ਆ ਵੀਰੇ, 5 ਦਿਨ ਹੋ ਗਏ ਵੈੜ ਸੂਈ ਨੂੰ, ਮਗਰ ਇਹਦੇ ਬੱਚਾ, ਦੂਜੇ ਸੂਏ ਸੂਈ ਆ। ਤੇ ਬਾਈ ਜੀ ਕਿੰਨਾ ਕੁ ਦੁੱਧ ਕੱਢ ਸਕਦੀ ਹੈ ਤੁਹਾਡੇ ਹਿਸਾਬ ਨਾਲ?
ਇਹ ਕੱਢ ਦੂ ਜੀ 18-19 ਕਿਲੋ ਦੁੱਧ।
ਠੀਕ ਹੈ, 18-19 ਲੀਟਰ ਦੁੱਧ ਦੀ ਕੰਪੈਸਿਟੀ ਹੈਗੀ ਹੈ ਵੀਰੇ ਵੈੜ ਦੀ, ਦੇਖ ਸਕਦੇ ਹੋ ਕ੍ਰਾਸ ਬਰੀਡ ਦੀ ਆ। ਤੇ ਇਹਦੀ ਕੀ ਡਿਮਾਂਡ ਕਰਦੇ ਜੀ?
ਇਹਦਾ ਜੀ 65,000।
ਠੀਕ ਹੈ ਜੀ, ਮੌਕੇ ਤੇ ਮਾਣ ਤਾਨ ਕੀਤਾ ਜਾਊਗਾ?
ਮੌਕੇ ਤੇ ਹਾਂਜੀ, ਕਰਦੇ ਜੀ।
ਠੀਕ ਹੈ ਜੀ। ਤੇ ਲਾਸਟ ਨਗ ਕੀ ਹੈ ਜੀ ਆਪਣੇ ਕੋਲ?
ਵੈੜ ਆ ਜੀ ਖੀਰੀ।
ਆ ਜਾਓ ਜੀ, ਦੱਸੋ ਜੀ। ਹਾਂਜੀ, ਇਹਦੀ ਡਿਟੇਲ ਦੱਸੋ ਜੀ ਕੀ ਹੈ ਜੀ?
ਇਹ ਜੀ ਪਹਿਲਣ ਵੱਛੀ ਹੈ, ਮੂੰਹੋਂ ਖੀਰੀ ਹੈ।
ਪਹਿਲੇ ਨੂੰ ਬੱਚੇ ਮੂੰਹੋਂ ਖੀਰੀ ਆ।
ਹਾਂਜੀ,
ਠੀਕ ਹੋ ਜੀ।
ਇੱਕ ਹਫ਼ਤੇ ਦੀ ਕੱਚੀ ਹੈ।
ਇੱਕ ਹਫ਼ਤੇ ਦੀ ਕੱਚੀ ਹੈ ਜੀ?
ਹਾਂਜੀ,
ਠੀਕ ਹੋ ਜੀ। ਵੇਖ ਲਓ ਬਾਈ, ਬਾਡੀ ਬਣਤਰ ਦੀ ਦੇਖ ਸਕਦੇ ਹੋ, ਦਰਮਿਆਨੇ ਕੱਦ ਦੀ ਆ, ਹਫ਼ਤੇ ਦੀ ਕੱਚੀ ਆ ਬਾਈ। ਇਹ ਕੋਈ ਮਜ਼ਾਕ ਨਹੀਂ ਬਾਈ, ਸੱਚੀ ਸੂਣ ਵਾਲੀ ਆ ਇਹ। ਮਾੜੀ ਤੋਰ ਕੇ ਵਿਖਾ ਦੇ ਜੀ।
ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਬਈ ਤੁਸੀਂ। ਜਰਸੀ ਨਾਲੋਂ ਵੀ ਛੋਟਾ ਕੱਦ ਹੋਣਾ ਵੀਰੇ।
ਖੀਰੀ ਹੈ ਜੀ। ਮੂੰਹੋਂ ਖੀਰੀ ਹੈ।
ਖੀਰੀ ਬੱਚੀ ਆ। ਠੀਕ ਹੋ ਜੀ, ਦੇਖ ਸਕਦੇ ਹੋ ਵੀਰੇ। ਤੇ ਇਹਦੀ ਕੀ ਡਿਮਾਂਡ ਕਰਦੇ ਹਾਂ ਆਪਾਂ?
ਇਹਦਾ ਜੀ 25,000।
ਮੌਕੇ ਤੇ ਮਾਣ ਤਾਨ ਕੀਤਾ ਜਾਊਗਾ?
ਕੀਤਾ ਜਾਊ।
ਠੀਕ ਹੋ ਜੀ। ਬਾਈ, ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
94633।
ਹਾਂਜੀ,
94633 32546। 32546।
ਠੀਕ ਹੋ ਜੀ। ਇਹ ਬਾਈ ਦਾ ਕੰਟੈਕਟ ਨੰਬਰ ਆ ਜੋ ਇਸ ਟਾਈਮ ਸਕਰੀਨ 'ਤੇ ਚੱਲ ਰਿਹਾ, ਉਹ ਆਪਣਾ ਸਕਰੀਨ ਉੱਪਰ ਹੀ ਨੰਬਰ ਲਾ ਦਾਂਗੇ ਤੇ ਤੁਸੀਂ ਬਾਈ ਨਾਲ ਕੰਟੈਕਟ ਕਰਕੇ ਆ ਸਕਦੇ ਹੋ। ਜੇ ਕਿਸੇ ਭਰਾ ਨੂੰ ਤਿੰਨਾਂ ਨਗਾਂ ਵਿੱਚ ਕੋਈ ਨਗ ਚੰਗਾ ਲੱਗਦਾ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ। ਬਾਈ, ਕਮੈਂਟ ਕਰਕੇ ਦੱਸਿਓ ਆਹ ਵੈੜ ਕਿੱਦਾਂ ਦੀ ਲੱਗੀ ਤੁਹਾਨੂੰ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।